ਅੰਮ੍ਰਿਤਸਰ ਦੇ ਪਿੰਡ ਮਾਹਰ ਰਾਮ ਤੀਰਥ ਰੋਡ ਦੀ ਰਹਿਣ ਵਾਲੀ NRI ਤੇ ਵਿਧਵਾ ਔਰਤ ਮਨਪ੍ਰੀਤ ਕੌਰ ਸੰਧੂ ਨੇ ਆਪਣੇ ਜੇਠ ਤੇ ਲਗਾਏ ਜ਼ਮੀਨ ਹੜੱਪਣ ਦੇ ਦੋਸ਼। ਗੱਲਬਾਤ ਕਰਦੇ ਹੋਏ ਮਨਪ੍ਰੀਤ ਕੌਰ ਸੰਧੂ ਨੇ ਦੱਸਿਆ ਕਿ ਮੈਂ ਇੰਡੀਆ ਆਈ ਤਾਂ ਮੈਨੂੰ ਪਤਾ ਲੱਗਾ ਕਿ ਮੇਰੇ ਜੇਠ ਨੇ ਝੂਠੀਆਂ ਰਜਿਸਟਰੀਆਂ ਕਰਵਾ ਕੇ ਸਾਰੀ ਜਗ੍ਹਾ ਵੇਚ ਦਿੱਤੀ। ਅੱਜ ਮੈਂ ਆਪਣੇ ਪਲਾਟ ਤੇ ਉਸਾਰੀ ਕਰਨ ਲੱਗੀ ਤਾਂ ਮੇਰੇ ਜੇਠ ਨੇ ਪੁਲਿਸ ਨੂੰ ਬੁਲਾ ਕੇ ਸਾਰਾ ਕੰਮ ਰੋਕ ਦਿੱਤਾ। ਮਨਪ੍ਰੀਤ ਕੌਰ ਸੰਧੂ ਨੇ ਕਿਹਾ ਕਿ ਇਸ ਪਲਾਟ ਦੀ ਰਜਿਸਟਰੀ ਮੇਰੇ ਨਾਮ ਤੇ ਹੈ, ਜੇਕਰ ਮੇਰੇ ਜੇਠ ਦੇ ਨਾਮ ਤੇ ਰਜਿਸਟਰੀ ਹੈ ਤਾਂ ਉਹ ਪੁਲਿਸ ਨੂੰ ਦਿਖਾਈ ਜਾਵੇ। ਉਹਨਾਂ ਨੇ ਕਿਹਾ ਕਿ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਨੂੰ ਪਹਿਲਾਂ ਹੀ ਦਰਖਾਸਤ ਦਿੱਤੀ ਸੀ, ਪਰ ਜਿਹੜੀ ਬਣਦੀ ਕਾਰਵਾਈ ਉਹ ਨਹੀਂ ਕੀਤੀ ਗਈ। ਮਨਪ੍ਰੀਤ ਕੌਰ ਸੰਧੂ ਨੇ ਕਿਹਾ ਕਿ ਮੈਨੂੰ ਆਪਣੇ ਜੇਠ ਤੋਂ ਖਤਰਾ ਹੈ, ਕੱਲ੍ਹ ਨੂੰ ਅਗਰ ਮੈਨੂੰ ਜਾਂ ਮੇਰੇ ਬੱਚਿਆਂ ਨੂੰ ਕੁਝ ਹੁੰਦਾ ਹੈ ਤਾਂ ਉਸ ਦੀ ਜ਼ਿੰਮੇਵਾਰੀ ਮੇਰੇ ਜੇਠ ਦੀ ਹੋਵੇਗੀ। ਇਸ ਸਬੰਧ ਦੇ ਵਿੱਚ ਜਦ ਦੂਜੀ ਧਿਰ ਅਮਰਬੀਰ ਸੰਧੂ ਨਾਲ ਫੋਨ ਤੇ ਗੱਲਬਾਤ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਮੈਂ ਇਸ ਟਾਈਮ ਬਾਹਰ ਹਾਂ, ਇਸ ਪਲਾਟ ਦੀ ਰਜਿਸਟਰੀ ਮੇਰੇ ਨਾਮ ਤੇ ਹੈ। ਉਹਨਾਂ ਨੇ ਕਿਹਾ ਕਿ ਇਸ ਕਰਕੇ ਮੈਂ ਪੁਲਿਸ ਨੂੰ ਸੂਚਨਾ ਦਿੱਤੀ ਕਿ ਮੇਰੇ ਪਲਾਟ ਤੇ ਕਬਜ਼ਾ ਕੀਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਮਨਪ੍ਰੀਤ ਕੌਰ ਸੰਧੂ ਦੇ ਪਤੀ ਨੇ ਆਪਣੇ ਹਿੱਸੇ ਦੇ ਪਲਾਟ ਵੇਚ ਦਿੱਤੇ। ਇਸ ਸਬੰਧ ਵਿੱਚ ਅਦਾਲਤ ਜੋ ਵੀ ਫੈਸਲਾ ਕਰੇਗੀ, ਸਾਨੂੰ ਮਨਜ਼ੂਰ ਹੋਵੇਗਾ। ਇਸ ਸਬੰਧ ਵਿੱਚ ਪੁਲਿਸ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਅਮਨਦੀਪ ਕੌਰ ਨੇ 112 ਤੇ ਕਾਲ ਕਰਕੇ ਸੂਚਨਾ ਦਿੱਤੀ ਕਿ ਮੇਰੀ ਜਠਾਣੀ ਮਨਪ੍ਰੀਤ ਕੌਰ ਸੰਧੂ ਮੇਰੇ ਪਲਾਟ ਤੇ ਕਬਜ਼ਾ ਕਰ ਰਹੀ ਹੈ। ਅਸੀਂ ਮੌਕੇ ਤੇ ਪਹੁੰਚ ਕੇ ਕੰਮ ਨੂੰ ਰੋਕ ਦਿੱਤਾ ਹੈ ਅਤੇ ਦੋਨਾਂ ਧਿਰਾਂ ਨੂੰ ਕਾਗਜ਼ਾਤ ਲੈ ਕੇ ਚੌਂਕੀ ਆਉਣ ਲਈ ਕਿਹਾ ਹੈ। ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਮਨਪ੍ਰੀਤ ਕੌਰ ਸੰਧੂ।
ਕਿਹੜੇ ਇਲਾਕੇ ਦੇ ਰਹਿਣ ਵਾਲੇ?
ਰਾਮ ਤੀਰਥ ਰੋਡ ਤੇ।
ਕੀ ਗੱਲ ਹੋਈ ਹੈ ਤੁਹਾਡਾ?
ਅੱਜ ਵੀ ਜੀ ਮੈਂ ਇੱਥੇ ਆਪਣਾ ਪਲਾਟ ਦੀ ਉਸਾਰੀ ਕਰਨ ਲੱਗੀ ਸੀ। ਮੈਂ ਇੱਥੇ ਬੁਟੀਕ ਬਣਾਉਣੀ ਸੀਗੀ ਤੇ ਮੇਰੇ ਨਾਂ ਤੇ ਰਜਿਸਟਰੀ ਹੈ, ਮੇਰੇ ਬੱਚਿਆਂ ਦੇ ਨਾਂ ਤੇ, ਨਾਲ ਮੇਰੇ ਇੰਤਕਾਲ ਹੈ। ਮੇਰੇ ਹਸਬੈਂਡ ਪ੍ਰਿਤਪਾਲ ਸਿੰਘ ਸੰਧੂ ਦੀ ਡੈਥ ਹੋ ਗਈ ਹੈ 2019 ਦੇ ਵਿੱਚ ਬ੍ਰੇਨ ਕੈਂਸਰ ਦੇ ਨਾਲ। ਮੈਂ ਬਾਹਰ ਸੀਗੀ, ਮੈਂ NRI ਹਾਂ ਤੇ ਮੈਂ ਹੁਣ ਆਈ ਹਾਂ ਵਾਪਸ ਤੇ ਮੈਨੂੰ ਆ ਕੇ ਦੇਖ ਰਹੀ ਹਾਂ ਮੈਂ ਕਿ ਸਾਰੀ ਜਾਇਦਾਦ ਸਾਡੀ ਜਿਹੜੀ ਹੈ ਝੂਠੇ ਸੱਚੇ ਕਾਗਜ਼ ਬਣਾ ਬਣੂ ਕੇ ਇੱਦਾਂ ਵੇਚ ਵੂਚ ਦਿੱਤੀ ਗਈ ਹੈ। ਜਿਹੜੀ ਕੋਈ ਬਚੀ ਮੇਰੇ ਜੇਠ ਅਮਰਵੀਰ ਸਿੰਘ ਸੰਧੂ ਵੱਲੋਂ, ਤੇ ਜਿਹੜੀ ਹੁਣ ਥੋੜੀ ਬਹੁਤੀ ਬਚੀ ਆ ਉਹਦੇ ਤੇ ਵੀ ਜੇ ਮੈਂ ਜਾ ਕੇ ਕੁਝ ਕਰਨ ਦੀ ਕੋਸ਼ਿਸ਼ ਕਰਦੀ ਹਾਂ ਤੇ ਉੱਥੇ ਗੁੰਡੇ ਬਦਮਾਸ਼ ਤੇ ਪਤਾ ਨਹੀਂ ਪੁਲਿਸ ਸਾਰਿਆਂ ਨੂੰ ਭੇਜ ਭੂਜ ਕੇ ਸਾਨੂੰ ਇੰਨਾ ਕੁ ਡਰਾਉਂਦੇ ਧਮਕਾਉਂਦੇ ਆ। ਸਾਨੂੰ ਘਰ 'ਚ ਵੀ ਇੰਨਾ ਕੁ ਟੌਰਚਰ ਕੀਤਾ ਜਾ ਰਿਹਾ ਕਿ ਅਸੀਂ ਆਪਣੇ ਉੱਤੇਲੇ, ਅਸੀਂ ਪਹਿਲਾਂ ਥੱਲੇਲੇ ਪੋਰਸ਼ਨ 'ਚ ਰਹਿੰਦੇ ਸੀ, ਉੱਥੇ ਵੀ ਸਾਡਾ ਮੰਨ ਲਿਆ। ਅਸੀਂ ਹੁਣ ਉੱਤੇ ਜਾ ਕੇ ਬੜੀ ਔਖੇ ਸੌਖੇ ਆਪਣਾ ਮਾੜਾ ਮੋਟਾ ਰਹਿਣ ਗੁਜ਼ਾਰਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਹੁਣ ਜੇ ਅਸੀਂ ਉੱਥੇ ਵੀ ਸਾਨੂੰ ਰੋਜ਼ ਦੂਜੇ ਚੌਥੇ ਦਿਨ ਚੀਕਾਂ ਚਿਕਾੜਾ, ਬਹੁਤ ਉੱਚੀ ਉੱਚੀ ਚੀਕਣਾ, ਕਦੀ ਇਹਨੂੰ ਮਾਰ ਦਿਆਂਗੇ, ਕਦੀ ਉਹਨੂੰ ਮਾਰ ਦਾਂਗੇ। ਹੁਣ 2-4 ਦਿਨ ਪਹਿਲਾਂ ਵੀ ਇਹ ਗੱਲ ਕੀਤੀ ਗਈ ਕਿ ਮੇਰੇ ਮੁੰਡੇ ਨੂੰ ਵੀ, ਰਣਬੀਰ ਸਿੰਘ ਸੰਧੂ ਵਿਚਾਰਾ ਉਹ ਛੋਟਾ ਜਿਹਾ ਬੱਚਾ ਹੈ, ਉਹ ਵੀ ਬਾਹਰੋਂ ਆਇਆ, ਛੋਟੀ ਮੇਰੀ ਬੱਚੀ ਹੈ, ਉਹ ਇੰਨੇ ਕੁ ਸਹਿਮ ਗਏ, ਉਹਨਾਂ ਨੂੰ 3-4 ਦਿਨ ਹੋ ਗਏ, ਉਹ ਬੁਖਾਰ ਹੀ ਨਹੀਂ ਉਹਨਾਂ ਦਾ ਠੀਕ ਹੋਇਆ। ਇੰਨਾ ਕੁ ਡਰ ਗਏ, ਸਹਿਮ ਗਏ, ਅੱਗ ਲਾ ਕੇ ਤੁਹਾਨੂੰ ਸਾੜ ਦਾਂਗੇ, ਮਾਰ ਦਾਂਗੇ, ਪਤਾ ਨਹੀਂ ਕੀ ਕੀ ਬੋਲੀ ਜਾਂਦੇ। ਕੋਈ ਚੀਜ਼ ਫੜੀ ਹੋਏਗੀ ਤੁਹਾਨੂੰ ਮਾਰ ਹੀ ਦੇਣਾ।
ਅੱਜ ਕੀ ਹੋਇਆ
ਅੱਜ ਮੈਂ ਇੱਥੇ ਆਪਣੇ ਪਲਾਟ ਤੇ ਮੈਂ ਬੁਟੀਕ ਦਾ ਕਰਨ ਲੱਗੀ ਸੀ ਕੰਮ ਤੇ ਆਪਣਾ ਸ਼ੁਰੂ ਕੀਤਾ ਕੰਮ ਇਹਨੂੰ, ਤੇ ਉੱਥੇ ਆਣ ਕੇ ਫਿਰ ਪੁਲਿਸ ਭੇਜਤੀ ਆ। ਕਾਗਜ਼ ਸਾਡੇ ਸਾਡੇ ਕੋਲ ਨੇ, ਜਾਂ ਤੇ ਫਿਰ ਆਪਣੇ ਕਾਗਜ਼ ਲੈ ਕੇ ਆਉਂਦੇ। ਇਹ ਮੈਂ ਹੁਣ 23 ਤਰੀਕ ਨੂੰ ਵੀ ਸੇਮ ਗੱਲ ਹੋਈ, 23 ਨਵੰਬਰ ਨੂੰ ਉਸ ਦਿਨ ਮੈਂ ਕੰਪਲੇਂਟ ਦਿੱਤੀ ਆ। ਉਸ ਤੋਂ ਬਾਅਦ ਫਿਰ ਅਜੇ ਤੱਕ ਕੁਛ ਨਹੀਂ ਹੋਇਆ। ਫਿਰ ਮੈਂ ਤੇ ਹੁਣ ਆਪਣਾ ਕੋਈ ਕੰਮਕਾਜ ਤੇ ਸ਼ੁਰੂ ਕਰੂੰਗੀ ਨਾ, ਤੇ ਮੈਂ ਇੱਥੇ ਵਲਣ ਲੱਗੀ, ਅੱਜ ਫਿਰ ਉਹੀ ਚੀਜ਼ਾਂ ਕਰਨ ਲੱਗ ਗਏ।
ਕੋਈ ਵੀਡੀਓ ਹੋਊਗੀ ਤੁਹਾਨੂੰ ਜਿਹੜੀ ਮਾਰਦੇ ਡਰਾਉਂਦੇ ਜਾਂ ਕੋਈ ਲੜਾਈ ਝਗੜਾ?
ਹਾਂਜੀ, ਮੇਰੇ ਕੋਲ ਸਾਰੀਆਂ ਵੀਡੀਓਜ਼ ਨੇ ਤੇ ਮੈਂ ਦਿੱਤੀਆਂ ਨੇ, ਪੁਲਿਸ ਕਮਿਸ਼ਨਰ ਨੂੰ ਦਿੱਤੀਆਂ ਨੇ।
ਤੇ ਪੁਲਿਸ ਨੇ ਕੋਈ ਕਾਰਵਾਈ ਕੀਤੀ ਉਸ ਬਾਰੇ?
ਪੁਲਿਸ ਨੇ ਉਹਨਾਂ ਦੇ ਉੱਤੇ ਬਹੁਤ ਥੋੜ੍ਹੀ ਕਾਰਵਾਈ ਕੀਤੀ, ਵਿਚ is not right. ਉਹਨਾਂ ਨੇ ਜਿਹੜੀ ਇੰਨਾ ਇੰਨਾ ਸਾਡੇ ਨਾਲ ਸਾਡੀ ਜਾਨ ਨੂੰ ਖਤਰਾ ਸੀ ਸਰ, ਮੇਰੀ ਰਿਸਪੈਕਟ ਨੂੰ ਖਤਰਾ ਹੋ ਗਿਆ, ਮੇਰੇ ਬੱਚੇ ਨੂੰ ਮਾਰ ਦੇਣ ਲੱਗੇ ਸੀ। ਸਾਰੀਆਂ ਵੀਡੀਓਜ਼ ਪ੍ਰੂਵ ਕਰ ਰਹੀਆਂ ਉਸ ਚੀਜ਼ ਨੂੰ, ਤੇ ਉਹਨਾਂ ਤੇ 751 ਕਰਕੇ ਉਹਨੂੰ ਅੰਦਰ ਕੀਤਾ ਗਿਆ। ਉਹ ਨੈਕਸਟ ਡੇ ਬਾਹਰ ਆ ਗਏ।
ਹੁਣ ਕੀ ਮੰਗ ਤੁਹਾਡੀ ਮੇਨ?
ਤੇ ਉਹ ਹੁਣ ਫਿਰ ਜਦੋਂ ਬਾਹਰ ਆਉਂਦੇ ਆ, ਉਸ ਤੋਂ ਬਾਅਦ ਦੀ ਫਿਰ ਦੋ ਬੰਦਿਆਂ ਨੂੰ ਕਿਸੇ ਨੂੰ ਭੇਜਿਆ। ਉਹ ਬੰਦੇ ਕਹਿੰਦੇ ਆ ਕਿ ਅਸੀਂ ਆਹ ਜਿਹੜੀ ਤੁਹਾਡੇ ਨਾਲ, ਮੈਂ ਉਹਨਾਂ ਬੰਦਿਆਂ ਨੂੰ ਕਹਿੰਦੀ, ਉਹ ਪਹਿਲਾਂ ਆਣ ਕੇ ਮੈਨੂੰ ਕਹਿੰਦੇ ਕਿ ਸਾਡੇ ਕੋਈ ਪਲਾਟ ਦੀ ਕੋਈ ਰਜਿਸਟਰੀ ਦਾ ਮਾਮਲਾ ਹੈ। ਫਿਰ ਮੇਰੀ ਜ਼ਬਰਦਸਤੀ ਕਾਰ ਰੋਕਦੇ ਆ। ਕਾਰ ਰੋਕ ਕੇ ਤੇ ਮੇਰੇ ਕੰਨ ਨੂੰ ਫੋਨ ਲਾ ਦਿੰਦੇ ਆ। ਮੈਨੂੰ ਲੱਗਿਆ ਕਿ ਸ਼ਾਇਦ ਕੋਈ ਮੈਂ ਸੁਣ ਲਵਾਂ ਕੀ ਕਹਿੰਦੇ ਆ। ਫਿਰ ਉਹ ਬਾਂਹ ਰੱਖ ਕੇ ਮੇਰੀ ਗੱਡੀ ਦੇ ਉੱਤੇ ਬਾਂਹ ਰੱਖ ਲਈ ਉਸ ਬੰਦੇ ਨੇ। ਉਸ ਤੋਂ ਬਾਅਦ ਮੈਂ ਕਿਹਾ ਮੈਂ ਆਪਣੀ ਬੱਚੀ ਨੂੰ ਸਕੂਲ ਛੱਡਣ ਜਾਣਾ ਹੈ ਤੇ ਮੈਂ ਤੇ ਤੁਹਾਨੂੰ ਜਾਣਦੀ ਵੀ ਨਹੀਂ ਹਾਂ, ਤੇ ਤੁਸੀਂ ਮੇਰੇ ਜੇਠ ਨਾਲ ਗੱਲ ਕਰੋ। ਕਹਿੰਦੇ ਅਸੀਂ ਉਹਦੇ ਨਾਲ ਗੱਲ ਨਹੀਂ ਕਰਨੀ, ਉਹਨੇ ਹੀ ਸਾਨੂੰ ਭੇਜਿਆ ਹੈ। ਤੇ ਫਿਰ ਉਹ ਮੈਨੂੰ, ਮੈਂ ਕਿਹਾ ਮੈਂ ਆਪਣੀ ਬੱਚੀ ਨੂੰ ਸਕੂਲ ਛੱਡਣ ਜਾਣਾ, ਤੇ ਉਹ ਕਹਿੰਦੇ ਕਿ ਬੱਚੀ ਨੂੰ ਅਸੀਂ, ਤੂੰ ਬੱਚੀ ਜਿਹੜੀ ਆਪਣੀ ਸਾਡੇ ਨਾਲ ਭੇਜ ਦਿਓ। ਇਹ ਮੈਨੂੰ ਸ਼ਬਦ ਕਹਿੰਦੇ। ਮੈਂ ਫਿਰ ਅਸੀਂ ਇੰਨਾ ਕੁ ਡਰ ਜਾਂਦੇ, ਮੇਰੀ ਬੱਚੀ ਵੀ ਡਰ ਜਾਂਦੀ, ਅਸੀਂ ਕਾਰ ਉੱਥੋਂ ਭਜਾ ਕੇ ਲੈ ਜਾਂਦੇ। ਫਿਰ ਮੈਂ ਕਮਿਸ਼ਨਰ ਸਾਹਿਬ ਨੂੰ ਇਹ ਦੁਬਾਰਾ ਦਿੱਤੀ। ਫਿਰ ਕਮਿਸ਼ਨਰ ਸਾਹਿਬ ਬਿਜ਼ੀ ਸੀ, ਉਹਨਾਂ ਨੇ ਸਾਡੇ ਲਈ ਕੋਈ ਅਜੇ ਐਕਸ਼ਨ ਨਹੀਂ ਲੈ ਸਕੇ। ਸਾਡੀ ਜਾਨ ਨੂੰ ਇੰਨਾ ਕੁ ਖਤਰਾ, ਅਸੀਂ ਆਪਣੇ ਘਰ 'ਚ ਹੀ ਨਹੀਂ ਜਾ ਕੇ ਸੇਫ ਹੋ ਰਹੇ। ਅਸੀਂ ਸਾਰੀ ਸਾਰੀ ਰਾਤ ਸੌਂਦੇ ਨਹੀਂ ਆ, ਉੱਥੇ ਬੈਠੇ ਰਹਿੰਦੇ ਹਾਂ। ਬੱਚੇ ਇੰਨੇ ਘਬਰਾਏ ਹੋਏ ਆ, ਉਹ ਬੈਠੇ ਰਹਿੰਦੇ ਉੱਥੇ ਸਾਰੀ ਰਾਤ ਕਿ ਪਤਾ ਨਹੀਂ ਕਿੱਥੋਂ ਕੀ ਹੋ ਜਾਣਾ।
ਹੁਣ ਕੀ ਮੰਗ ਤੁਹਾਡੀ ਮੇਨ?
ਸਾਨੂੰ ਇਨਸਾਫ ਦਿੱਤਾ ਜਾਵੇ। ਵੇਖੋ, ਮੇਰੇ ਹਸਬੈਂਡ ਦੀ ਡੈਥ ਹੋ ਚੁੱਕੀ, ਮੈਂ ਉਹਦੀ ਵਿਡੋ ਹਾਂ। ਮੇਰੇ ਦੋ ਬੱਚੇ ਆ। ਪਹਿਲਾਂ ਇਹਨਾਂ ਨੇ ਵਸੀਅਤ ਕਰਾ ਲਈ ਰਜਿਸਟਰਡ ਵੱਲੋਂ ਉਦੋਂ ਧੋਖੇ ਨਾਲ। ਹੁਣ ਜੇ ਫਿਰ ਵੀ ਮੈਂ ਸੋਚਿਆ ਚਲੋ ਸ਼ਾਇਦ ਸਾਡਾ ਕੋਈ ਇਨਸਾਫ ਕਰ ਦੇਣਗੇ। ਘਰ 'ਚ ਅਸੀਂ ਬੈਠੇ ਰਹੇ, 6 ਸਾਲ ਹੋ ਗਏ ਮੇਰੇ ਹਸਬੈਂਡ ਦੀ ਡੈਥ ਨੂੰ। ਹੁਣ ਅਸੀਂ ਆਏ ਹਾਂ, ਸਾਨੂੰ ਸਾਡੇ ਜਿਹੜੀ ਕੋਈ ਦੋ ਚਾਰ ਚੀਜ਼ਾਂ ਬਚੀਆਂ ਨੇ ਉਹਦੇ 'ਤੇ ਵੀ ਨਹੀਂ ਸਾਨੂੰ ਕੰਮ ਕਰਨ ਦਿੱਤਾ ਜਾ ਰਿਹਾ। ਜਿਹੜੀ ਕੋਈ ਬਚੀ ਖੁਚੀ ਚੀਜ਼ ਹੈ, ਬਾਕੀ ਤੇ ਸਭ ਲੈ ਲਿਆ ਇਹਨਾਂ ਨੇ, ਪੈਸੇ ਵੀ ਲੈ ਲਏ ਬੈਂਕਾਂ 'ਚੋਂ ਕਢਾ ਕੇ ਇਹਨਾਂ ਨੇ। ਸਾਡੀ ਬਾਕੀ ਸਾਰੀ ਜਾਇਦਾਦ ਵੀ ਇੱਦਾਂ ਹੀ ਲਪੇਟ ਲਪੂਟ ਧੋਖੇ ਧੜੀ ਦੇ ਨਾਲ, ਪਤਾ ਨਹੀਂ ਪੇਪਰ ਵਰਕ ਕੀ ਕਰ ਲਿਆ ਹੈ। ਜੇ ਹੁਣ ਬਚੀ ਖੁਚੀ ਕੋਈ ਚੀਜ਼, ਮੈਂ ਕਿਹਾ ਚੱਲ ਮੈਂ ਕੰਮ ਕਰਕੇ ਅਸੀਂ ਕੰਮ ਕਰ ਲੈਂਦੇ ਹਾਂ, ਕੋਈ ਗੱਲ ਨਹੀਂ, ਮੈਂ ਇੱਥੇ ਆਪਣੀ ਬੁਟੀਕ ਖੋਲ੍ਹ ਲੈਂਦੀ, ਉਸ ਚੀਜ਼ 'ਤੇ ਵੀ ਨਹੀਂ ਕੁਛ ਕਰਨ ਦੇ ਰਹੇ। ਫਿਰ ਸਾਨੂੰ ਇੱਕੋ ਹੀ ਚੀਜ਼ ਫੜੀ ਕਿ ਤੁਹਾਨੂੰ ਅੱਗ ਲਾ ਕੇ ਮਾਰ ਦੇਣਾ, ਸਾੜ ਦੇਣਾ।
ਮੌਕੇ ਦਾ ਕਿਹੜੀ ਜਗ੍ਹਾ ਤੇ ਕੀ ਹੋਇਆ ਕੀ ਇੱਥੇ?
ਇਹ ਜੀ ਰਾਮ ਤੀਰਥ ਰੋਡ ਤੇ ਤੇ ਲੇਕ ਐਂਡ ਲਾਗੇ। ਇਹ ਨਾ ਅਮਨਦੀਪ ਕੌਰ ਪਤਨੀ ਅਮਰਵੀਰ, ਉਹਨੇ ਸਾਨੂੰ 112 ਤੇ ਕਾਲ ਕੀਤੀ ਸੀ ਵੀ ਮੇਰੀ ਜਠਾਣੀ ਮਨਪ੍ਰੀਤ ਕੌਰ ਜਿਹੜੀ ਮੇਰੇ ਪਲਾਟ ਤੇ ਕਬਜ਼ਾ ਕਰ ਰਹੀ ਆ ਤੇ ਰੋਕਿਆ ਜਾਵੇ, ਤੇ ਅਸੀਂ ਆਏ ਆ ਮੌਕੇ ਤੇ, ਤੇ ਦੋਵਾਂ ਨੂੰ ਹੁਣ ਪਾਰਟੀਆਂ ਨੂੰ ਕਿਹਾ ਵਾ ਵੀ ਆਪਣੇ ਕਾਗਜ਼ ਲੈ ਕੇ ਉੱਥੇ ਆਓ, ਤੇ ਕੰਮ ਹਾਲੀ ਫਿਲਹਾਲ ਰੋਕ ਦਿੱਤਾ ਗਿਆ ਵਾ। ਤੇ ਇਹਨਾਂ ਦਾ ਫੈਮਿਲੀ ਡਿਸਪਿਊਟ ਹੈ ਜੀ, ਤੇ ਉਹ ਕਹਿੰਦੇ ਸਾਡਾ ਪਲਾਟ, ਇਹ ਕਹਿੰਦੇ ਸਾਡਾ ਵਾ, ਤੇ ਹੁਣ ਦੋਵਾਂ ਪਾਰਟੀਆਂ ਦੇ ਕਾਗਜ਼ ਚੈੱਕ ਕੀਤੇ ਜਾਣਗੇ ਜੋ ਵੀ।
ਕਾਗਜ਼ ਆਏ ਕੋ ਲੈ ਕੇ ਦੋਵੇਂ ਪਾਰਟੀ ਕੋਈ?
ਨਹੀਂ, ਉਹ ਨਹੀਂ ਹਾਲੀ, ਉਹ ਗਏ ਹੋਏ ਬਾਹਰ ਕਿਤੇ ਆ, ਉਹ ਆਉਣਗੇ, ਉਹਨਾਂ ਨੂੰ ਟਾਈਮ ਦਿੱਤਾ, ਆਉਂਦੇ ਵੀ ਆ ਜਾਂਦੇ ਆ ਲੈ ਕੇ।
ਇਹ ਭੈਣ ਜੀ ਦਾ ਕੋਈ ਕਾਗਜ਼ ਵਿਖਾਏ ਆਪਣੇ ਵੀ ਤੁਹਾਡਾ?
ਇਹਨਾਂ ਨੇ ਦਿਖਾਏ ਹੋਏ ਆ, ਇਹਨਾਂ ਦੇ 1/6 ਹਿੱਸਾ ਵਾ ਉਹ। ਹੁਣ ਤੇ ਅਸੀਂ ਤੇ ਵੈਰੀਫਾਈ ਕਰਾਂਗੇ ਵੀ ਕਿਹੜਾ 1/6 ਹਿੱਸਾ ਕਿਹੜਾ ਇਹਨਾਂ ਦੇ ਨਾਂ ਤੇ, ਉਹ ਇੰਤਕਾਲ ਚੜਿਆ ਹੋਇਆ ਇਹਨਾਂ ਦੇ ਨਾਂ ਤੇ 1/6 ਹਿੱਸੇ ਦਾ।
ਹੁਣ ਕਿੱਥੇ ਬੁਲਾਇਆ ਗਿਆ ਦੋਵਾਂ ਪਾਰਟੀਆਂ ਨੂੰ?
ਉਹ ਮੈਂ ਇਹਨਾਂ ਨੂੰ ਚੌਂਕੀ ਟਾਈਮ ਦਿੱਤਾ ਹੋਇਆ, ਜੋ ਵੀ ਅਫਸਰਾਂ ਦੇ ਨੌਲੇਜ ਲਿਆ ਕੇ ਤੇ ਫਿਰ ਜੋ ਵੀ ਇਹਨਾਂ ਦਾ ਹੋਊਗਾ ਫੈਸਲਾ ਉਹ ਕਰਵਾ ਦਿੱਤਾ ਜਾਊ।